ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਪੰਜਾਬੀ
ਫੈਮਿਲੀ ਰਿਐਕਸ਼ਨ ਤੇ।
ਤੇ ਅੱਜ ਆਪਾਂ ਸੁਣਨ ਵਾਲੇ ਹਾਂ ਤੁਹਾਡਾ ਸਾਡਾ ਫੇਵਰੇਟ ਰਣਜੀਤ
ਬਾਵਾ।
Ranjit Bawa.
Ranjit Bawa, Lahore ਦਾ ਪਾਵਾ।
ਅਖਤਰ ਲਾਵਾ।
ਉਹ ਅਖਤਰ ਲਾਵਾ ਸੀ ਯਾਰ।
ਇਹ ਸਾਡਾ ਰਣਜੀਤ ਬਾਵਾ।
ਇਹ ਆਪਣਾ ਰਣਜੀਤ ਬਾਵਾ।
ਕਿਉਂਕਿ ਅਗਰ ਦੇਖਿਆ ਜਾਵੇ ਨਾ, ਇਹ ਲਾਹੌਰ ਨੂੰ ਬਹੁਤ ਪਸੰਦ ਕਰਦੇ ਨੇ। ਲਾਹੌਰ ਨਾਲ ਇਹਨਾਂ ਦਾ ਬੜਾ ਗੂੜਾ ਜਿਹੜਾ ਪਿਆਰ ਆ। ਸਾਡੇ ਪੰਜਾਬੀ ਜਿਹੜੀ ਕਮਿਊਨਿਟੀ ਆ ਨਾ, ਚੜ੍ਹਦੇ ਪੰਜਾਬ ਦੀ ਆ, ਤੇ ਉਹਨਾਂ ਦਾ ਲਾਹੌਰ ਨਾਲ ਬੜਾ ਗੂੜਾ ਪਿਆਰ ਹੈ, ਠੀਕ ਹੈ।
ਅੱਛਾ ਸਭ
ਇਸ ਗੱਲ ਨੂੰ ਆਪਾਂ ਇਨਕਾਰ ਨਹੀਂ ਕਰ ਸਕਦੇ। ਤੋ ਅੱਜ ਆਪਾਂ ਪਹਿਲੇ ਗਾਣਾ ਸੁਣਦੇ ਆ। ਕੀ ਹੈ ਭਲਾ ਗਾਣਾ?
ਜੱਟ ਦੀ ਅਕਲ।
ਜੱਟ ਦੀ ਅਕਲ। ਹਾਂਜੀ, ਪਹਿਲੇ ਗਾਣਾ ਸੁਣ ਲੈਂਦੇ ਆ, ਫਿਰ ਇਸ ਤੇ ਕਰਦੇ ਆ ਵਿਚਾਰ।
ਹਰ ਬੰਦੇ ਦਾ ਆਪਣਾ ਨਜ਼ਰੀਆ ਹੁੰਦਾ ਹਥਿਆਰਾਂ ਨੂੰ ਲੈ ਕੇ। ਕਈਆਂ ਨੂੰ ਚੰਗੇ ਲੱਗਦੇ, ਕਈਆਂ ਨੂੰ ਨਹੀਂ ਚੰਗੇ ਲੱਗਦੇ। ਕਿ ਗੁੱਸੇ ਖੋਰੇ ਬੰਦੇ ਕੋਲੇ ਅਸਲਾ ਨਹੀਂ ਚਾਹੀਦਾ, ਲੱਸੀ ਤੇ ਲੜਾਈ ਨੂੰ ਨਜਾਇਜ਼ ਨਹੀਂ ਵਧਾਈਦਾ। ਮੁੰਡਿਆਂ ਦੇ ਕਾਲਜੇ ਅੱਗੇ ਠੇਕਾ ਨਹੀਂ ਚਾਹੀਦਾ,
ਓਏ ਹੋਏ,
ਤੇ ਕੁੜੀਆਂ ਦੇ ਕਾਲਜੇ ਅੱਗੇ ਗੇੜਾ ਨਹੀਂ ਲਾਈਦਾ।
ਵਾਹ ਵਾਹ।
ਓ ਭੈਣ ਘਰ ਭਾਈ ਮਾੜਾ, ਸਹੁਰੇ ਘਰ ਜਵਾਈ ਮਾੜਾ।
ਸਹੁਰਿਆਂ ਘਰ ਜਵਾਈ ਮਾੜਾ।
ਹਾਕਮ ਦੀ ਗਾੜੀ ਮਾੜੀ, ਘੋੜੇ ਦੀ ਪਿਛਾੜੀ ਮਾੜੀ। ਚੌਂਕ 'ਚ ਚੁਬਾਰੇ ਨੂੰ ਬਾਰੀ ਨਹੀਂ ਚਾਹੀਦੀ। ਓਏ ਧੋਖੇਬਾਜ਼ ਬੰਦੇ ਨਾਲ ਯਾਰੀ ਨਹੀਂ ਚਾਹੀਦੀ।
ਕੀ ਬਾਤ ਹੈ ਯਾਰ।
ਰਹਿ ਜਾਂਦੀਆਂ ਬੰਦੂਕਾਂ ਮੋਢੇ ਟੰਗੀਆਂ, ਤੁੰਨੇ ਦੱਬਾਂ 'ਚ ਰਹਿ ਜਾਂਦੇ 32 ਬੋਰ ਨੇ।
ਆਏ ਹਾਏ।
ਓਏ ਜਣਾ ਖਣਾ ਗਾਉਂਦਾ ਗਾਣੇ ਹਥਿਆਰਾਂ ਦੇ, ਜਿੰਨਾ ਮਾਰਨੇ ਨੇ ਬੰਦੇ ਕੋਈ ਹੋਰ ਨੇ। ਓ ਜਿੰਨਾ ਫੋਕੇ ਲਲਕਾਰੇ ਬਸ ਮਾਰਨੇ, ਉਹਨਾਂ ਢਾਉਣੇ ਕੀ ਅਖਾੜਿਆਂ ਦੇ ਮਾਲੇ ਓਏ। ਜਿਹੜੇ ਮਰਦਾਂ ਦੀ ਹਿੱਕ ਵਿੱਚ ਜ਼ੋਰ ਨਾ, ਉਹੀ ਕਰਦੇ ਨੇ ਅਸਲੇ ਦੀ ਗੱਲ ਓਏ। ਜੱਟ ਦੀ ਅਕਲ।
ਜੱਟ ਦੀ ਅਕਲ।
ਲਾਇਸੈਂਸ ਬਹੁਤ ਸੌਖਾ ਬਣ ਜਾਂਦਾ, ਜਿਹਦੀ ਮਰਜ਼ੀ ਫਰਮਾਇਸ਼ ਪਵਾ ਕੇ ਲਾਇਸੈਂਸ ਬਣਾ ਲਓ। ਜਦੋਂ ਚੱਲ ਜਾਂਦੀ ਹੈ ਫਿਰ ਬੰਦੇ ਦਾ ਟਿਕਾਣਾ ਯੂਪੀ ਵੱਲ ਲੱਭਦੇ ਵੀ ਮੁੰਡੇ ਨੂੰ ਰੱਖ ਲਓ 4 ਦਿਨ। ਇਸ ਕਰਕੇ ਸ਼ਾਂਤ ਰਹੋ, ਪਿਆਰ ਨਾਲ ਜ਼ਿੰਦਗੀ ਕੱਟੋ, ਆਪਣੇ ਮਾਂ-ਬਾਪ ਨੂੰ ਸਹਾਰਾ ਦਿਓ।
ਸਹੀ ਗੱਲ ਹੈ।
ਵਧੀਆ।
ਗਰਮ ਖਿਆਲੀ ਨਹੀਂ ਹੋਣਾ ਬਹੁਤੇ। ਸੁਣ ਕੇ ਇਹ ਚਰਨ ਲਖਾਰੀ, ਜ਼ੋਰਦਾਰ ਤਾੜੀ। ਸਾਡੇ ਇਲਾਕੇ ਦਾ ਵੀਰ ਆ, ਨੌਜਵਾਨ ਰਾਈਟਰ ਚਰਨ ਲਖਾਰੀ, ਉਹਦੇ ਨਾਂ ਦੀ ਜ਼ੋਰਦਾਰ ਤਾੜੀ, ਜਿਹਦਾ ਇਹ ਗਾਣਾ ਲਿਖਿਆ ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ।
ਕੀ ਬਾਤ ਹੈ।
ਪੁਲਿਸ ਦਾ ਦਖਲ ਪਛਾਣੇ ਸ਼ਕਲ ਤੇ ਰਹਿ ਗਈ ਚੱਪਲ, ਗਵਾਹੀ ਅਸਲ ਦੇ ਗਿਆ
ਬੰਦਾ।
ਉਹ ਮੁਲਕ ਤਾਂ ਕਿੰਨੇ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ।
ਓਏ ਹੋਏ।
ਪੱਤੀ ਪੱਤੀ ਕਰਤਾ ਲਾਲ ਗੁਲਾਬ ਹੀ ਵੰਡ ਹੋਇਆ। ਅੱਜ ਗੁਜਰਾਂਵਾਲਾ, ਕੁੱਲੂ ਅਤੇ ਹਿਸਾਰ ਪੰਜਾਬੀ ਸੀ। ਇੱਕ ਜ਼ੋਰਦਾਰ ਤਾੜੀ ਜਿਹੜਾ ਲਾਂਘਾ ਖੁੱਲਿਆ ਕਰਤਾਰਪੁਰ ਸਾਹਿਬ ਦਾ, ਉਹਦੇ ਲਈ। ਕਿ ਮਹਾਰਾਜਾ ਰਣਜੀਤ ਸਿੰਘ ਸਰਦਾਰ ਪੰਜਾਬੀ ਸੀ।
ਹਾਂਜੀ।
ਯਾਰ ਪੰਜਾਬੀ ਸੀ, ਓਏ ਮੇਰਾ ਪਿਆਰ
ਪੰਜਾਬੀ ਸੀ।
ਆ ਜਾ। ਉਹ ਜੱਟ ਦੀ ਅਕਲ ਵੇਚ ਕੇ, ਜੱਟ ਦੀ ਅਕਲ ਵੇਚ ਕੇ ਲੈ ਲਈ ਰਫਲ ਕਰ ਗਿਆ ਜੀਆਂ ਨੂੰ ਪੰਗਾ ਹੋ। ਪੁਲਿਸ ਦਾ ਦਖਲ ਪਛਾਣੇ ਉਹ ਰਹਿ ਗਈ ਗਵਾਹੀ ਦੇ ਗਿਆ ਬੰਦਾ ਹੋ।
ਵਾਹ ਵਾਹ।
ਉਹ ਸਿਰ ਦੀ ਸੱਟ ਤੇ ਹਿੱਲਿਆ, ਸੁੰਗੜ ਕੇ ਪੱਟ ਤੇ ਟੁੱਟੀ ਨਾ ਰਵੇ ਨਰੋਈ। ਧੀਆਂ ਦੀ ਚੁੱਪ ਤੇ ਖੁੱਲੀ ਓਏ ਅਮਲੀ ਪੁੱਤ ਤੇ ਨੂੰਹ ਦੀ ਕੁੱਖ ਹਰੀ ਨਾ ਹੋਈ।
ਲਾਦਾ।
Thank you. ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ। ਜਗਰਾਜ ਸਾਡਾ ਵੱਡਾ ਭਰਾ, ਸਾਡੀ ਭੈਣ ਸੁਖਮ ਧਾਲੀਵਾਲ, ਉਹਨੂੰ ਵੀ ਬਹੁਤ ਸਾਰਾ ਪਿਆਰ। ਹਾਂ, ਸਾਹਮਣੇ ਬੈਠੀ। ਔਰ ਹੌਬੀ ਬਾਈ ਜੀ ਸਾਨੂੰ ਹਮੇਸ਼ਾ ਪਿਆਰ ਦਿੰਦੇ। Thank you ਬਾਈ ਜੀ, thank you. ਸਿਰ ਦੀ ਸੱਟ ਤੇ ਹਿੱਲਿਆ ਲੱਕ, ਸੁੰਗੜ ਕੇ ਪੱਟ ਤੇ ਟੁੱਟੀ ਲੱਤ ਨਾ ਰਵੇ ਨਰੋਈ। ਧੀਆਂ ਦੀ ਚੁੱਪ ਤੇ ਖੁੱਲੀ ਗੁੱਤ, ਓਏ ਅਮਲੀ ਪੁੱਤ ਤੇ ਨੂੰਹ ਦੀ ਕੁੱਖ ਹਰੀ ਨਾ ਹੋਈ। ਓ ਸ਼ਾਹ ਦੀ ਲੁੱਟ, ਪੁਲਿਸ ਦੀ ਕੁੱਟ ਤੇ ਖੱਤਰੀ ਮਾਛੀਆਂ ਮੀਣਾ ਜੁੱਟ ਬੁਰੇ ਨੇ ਬਾਲੇ। ਰਾਗੀ ਦੀ ਤੋੜ ਤੇ ਪੱਕਾ ਚੋਰ, ਕਲਹਿਰੀ ਮੋਰ ਕੋਈ ਨਾ ਹੋਰ ਪੈਰਾਂ ਤੋਂ ਕਾਲੇ।
ਦੁਨੀਆਦਾਰੀ ਬੜੀ ਹੀ ਮਾੜੀ ਕਿ ਅੱਜ ਦੀ ਯਾਰੀ ਵਜਾਉਂਦੀ ਤਾੜੀ, ਮਖੌਲਾਂ ਕਰਦੀ। ਉਹ ਮੂੰਹ ਦੀ ਚੰਗੀ, ਦਿਲੋਂ ਹੈ ਮੰਦੀ, ਬੋਲਦੀ ਗੰਦੀ ਤੇ ਕਰਦੀ ਭੰਡੀ, ਵਿੱਚੋਂ ਵਿੱਚ ਸੜਦੀ। ਓ ਮਾੜੇ ਦੀ ਛੱਤ ਚੋਂਦੀ ਏ, ਮਾੜੇ ਦੀ ਛੱਤ ਚੋਂਦੀ ਏ, ਉਹ ਲੱਪੋ ਲੱਪ ਕਿੱਲੀਆਂ ਵਿੱਚ ਨੇ ਰਹਿੰਦੇ। ਬਹਿ ਗਿਆ ਮੀਂਹ, ਬਹਿ ਗਈ, ਮਰ ਗਿਆ ਜਿਵੇਂ ਘਰ ਕੀ, ਲੋਕ ਨੇ ਕਹਿੰਦੇ, ਲੋਕ ਨੇ ਕਹਿੰਦੇ,
ਲੋਕ ਨੇ ਕਹਿੰਦੇ, ਲੋਕ ਨੇ।
ਓ
ਲੋ ਜੀ, ਇਹ ਸੀ ਅੱਜ ਦਾ ਗਾਣਾ।
ਗਾਣਾ।
Ranjit Bawa, ਮਤਲਬ
Bawa. कैसा लगा ਇਮਰਾਨ ਭਾਈ?
ਬੜਾ ਅੱਛਾ ਗਾਣਾ ਲੱਗਾ ਜੀ, ਜੱਟ ਦੀ ਅਕਲ।
ਨਹੀਂ।
ਮਤਲਬ ਜੋ ਉਹਨਾਂ ਨੇ ਬੋਲ ਬੋਲੇ ਨਾ, ਬਹੁਤ ਗੂੜੇ ਬੋਲ ਸੀ ਤੇ ਬਹੁਤ ਦਿਲ ਨੂੰ ਲੱਗਣ ਵਾਲੇ ਬੋਲ ਸੀ, ਤੇ ਸ਼ੁਰੂ ਸ਼ੁਰੂ ਚ ਜਿਹੜੇ ਉਹਨਾਂ ਨੇ ਬੋਲੇ ਜਿਵੇਂ ਉਹ।
ਹਾਂ, ਮੈਂ ਤੁਹਾਨੂੰ ਦੱਸਦਾ, ਮੈਂ ਫਸਟ ਟਾਈਮ ਦੇਖਿਆ ਰਣਜੀਤ ਬਾਵਾ ਜੀ ਦਾ ਲਾਈਵ, ਠੀਕ ਆ?
ਲਾਈਵ ਪਰਫਾਰਮੈਂਸ।
ਲੇਕਿਨ ਇੱਥੇ ਵੀ ਉਹਨਾਂ ਦੀ ਗੱਲ ਹੀ ਉਹ ਹੀ ਆ ਨਾ, ਦੇਖੋ, ਬਿਨਾਂ ਵਜ੍ਹਾ ਕੁੜੀਆਂ ਦੇ ਕਾਲਜ ਦੀ ਗੇੜੀ ਨਹੀਂ ਲਾਈ,
ਗੇੜੀ ਨਹੀਂ ਲਾਈ ਦੀ,
ਗੇੜਾ ਨਹੀਂ ਮਾਰੀ ਦਾ।
ਕਿ ਹਯਾ ਦਾ, ਕਿ ਉਹਨਾਂ ਨੇ ਹਯਾ ਦੀ ਗੱਲ ਕੀਤੀ।
ਹਾਂਜੀ। ਹਯਾ।
ਬਿਲਕੁਲ।
ਉਹਨਾਂ ਨੇ ਕੀ ਕਿਹਾ? ਅਗਰ ਚੌਂਕਾਂ 'ਚ ਚੁਬਾਰੇ ਹੋਣ ਨਾ ਤੇ ਬਾਰੀ ਨਹੀਂ ਲਵਾਈ ਦੀ। ਉਹਦੀ ਇੱਕ ਵਜ੍ਹਾ ਹੈ ਕਿ ਚੌਂਕਾਂ 'ਚ ਚੁਬਾਰੇ ਹੋਣਗੇ ਨਾ, ਘਰ ਹੋਣਗੇ ਤੇ ਬਾਰੀ ਲਵਾਓਗੇ, ਆਉਣ ਜਾਣ ਵਾਲੇ ਦੀ ਨਜ਼ਰ ਪੈਂਦੀ ਜਾਂ ਬਾਹਰ ਵੀ ਨਜ਼ਰ, ਕਿ ਹਯਾ ਦੀ ਹੀ ਗੱਲ ਹੈ, ਠੀਕ ਹੈ ਨਾ? ਅਗਰ ਡੀਪਲੀ ਦੇਖਿਆ ਜਾਵੇ ਤੇ ਬੜੇ ਵਧੀਆ ਬੋਲ ਚੁਣ ਕੇ ਉਹਨਾਂ ਨੇ ਰੱਖੇ ਤੇ ਗੱਲ ਉਹਨਾਂ ਨੇ ਕੀਤੀ ਜੱਟ ਦੀ ਅਕਲ ਤੋਂ ਲੈ ਕੇ।
ਨਹੀਂ, ਉਹਨਾਂ ਨੇ ਉਹ ਵਿੱਚ ਪੰਜਾਬ ਦੇ ਇਹਨਾਂ ਨੇ ਹਰ ਗਾਣੇ ਪੰਜਾਬ ਦੀ ਗੱਲ ਤੇ ਕਰਦੇ ਹੀ ਕਰਦੇ ਨੇ।
ਹਾਂ, ਕਰਦੇ ਹੀ ਕਰਦੇ ਨੇ ਯਾਰ, ਪੰਜਾਬ ਦਾ ਪੁੱਤ ਆ, ਮੈਂ ਤੁਹਾਨੂੰ
ਉਹ ਤੇ ਕਰਦੇ ਨੇ, ਉਹ ਤੇ ਮਸਟ।
ਉਸ
ਹਾਂ, ਨਹੀਂ
ਦੱਸਿਆ।
ਤੋਂ ਬਾਅਦ ਉਹਨਾਂ ਨੇ ਜਿਹੜੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਜਿਹੜੇ ਮੁੰਡਿਆਂ ਦਾ ਕਾਲਜ ਹੈ ਨਾ, ਉਹਦੇ ਸਾਹਮਣੇ ਠੇਕਾ ਕਦੇ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ
ਤਾਂ ਕਿ ਆਪਣੇ
ਠੀਕ ਆ।
ਬੈਡ ਇੰਪ੍ਰੈਸ਼ਨ ਪੈਂਦਾ ਨਾ, ਬੈਡ ਇੰਪ੍ਰੈਸ਼ਨ ਕਿ ਅਸਰ
ਹਾਂ,
ਤੇ ਉਹਨੇ ਇੱਕ ਸਭ ਤੋਂ ਅੱਛਾ ਮੈਸੇਜ ਜਿਹੜਾ ਦਿੱਤਾ ਨਾ, ਉਹ ਉਹਨੇ ਇਹ ਕਿਹਾ ਕਿ ਲਾਇਸੈਂਸ ਵੀ ਬਣ ਜਾਂਦਾ ਬੰਦੇ ਕੋਲ, ਹੋ ਵੀ ਬੰਦੂਕ ਵੀ ਹੁੰਦੀ ਹੈ, ਲੇਕਿਨ ਉਹਨੂੰ ਜਿਹੜਾ ਨਾ ਇਸਤੇਮਾਲ ਕਰਨਾ
ਬੈਡ ਹੁੰਦਾ।
ਉਹਨਾਂ ਨੇ ਕਿਹਾ ਕਿ
ਜਿਹੜਾ
ਜਿਗਰਾ।
ਨਾ ਲਾਇਸੈਂਸ ਬਣਵਾਉਣਾ ਆਸਾਨ ਹੈ। ਤੁਸੀਂ ਮਿਸਾਲ ਤੌਰ ਤੇ ਉੱਚੀਆਂ ਸਿਫਾਰਸ਼ਾਂ ਬਣਾ ਕੇ ਬਣਵਾ ਸਕਦੇ ਹੋ, ਜਦੋਂ ਚੱਲ ਜਾਂਦੀ ਆ ਫੇਰ ਕੰਮ ਮੁਸ਼ਕਲ ਪੈਂਦਾ।
ਫੇਰ ਸੰਭਾਲਣਾ ਔਖਾ ਹੈ।
ਹਾਂ
ਰਣਜੀਤ ਭਾਜੀ, ਇੱਥੇ ਪਾਕਿਸਤਾਨ 'ਚ ਤੇ ਬਹੁਤ ਔਖਾ ਵਾ ਭਾਜੀ।
ਹਾਂ,
ਸਾਲ 'ਚ ਮੈਨੂੰ ਲੱਗਦਾ 200-250 ਲਾਇਸੈਂਸ ਆਉਂਦਾ ਵਾ, ਉਹ ਵੀ MNA MPA ਕੋਟੇ ਵਾਲੇ ਖਾ ਪੀ ਜਾਂਦੇ ਨੇ।
ਉਹ ਤੇ ਵੱਡੇ ਵੱਡੇ ਲੋਕ ਆ ਜਾਂਦੇ ਨੇ, ਕੀ ਨਾਮ ਹੈ।
ਸਾਡੇ ਹਿੱਸੇ ਤੇ ਲਾਇਸੈਂਸ ਹੀ ਨਹੀਂ ਆਉਂਦਾ, ਸਾਨੂੰ ਤਾਂ ਨਜਾਇਜ਼ ਰੱਖਣੇ ਪੈਂਦੇ ਨੇ ਭਾਜੀ, ਨਜਾਇਜ਼ ਹੀ ਰੱਖਣੇ ਪੈਂਦੇ ਨੇ।
ਨਜਾਇਜ਼,
ਆਹੋ, ਲਾਇਸੈਂਸ ਤੋਂ ਬਗੈਰ ਹੀ ਰੱਖਣੇ ਪੈਂਦੇ ਨੇ ਯਾਰ, ਲਾਇਸੈਂਸ ਬਣਾਉਣਾ ਬਹੁਤ ਔਖਾ ਹੈ ਇੱਥੇ।
ਨਜਾਇਜ਼।
ਐਡਾ ਜ਼ਰੂਰੀ ਵੀ ਤੇ ਨਹੀਂ ਨਾ ਯਾਰ।
ਆਪਣੇ ਵੀਰ ਨੇ ਵੀ ਰੱਖਿਆ ਕਿ
ਹੈ ਲਾਇਸੈਂਸ।
ਨਹੀਂ।
ਲੇਕਿਨ ਇੱਕ ਚੀਜ਼,
ਮੈਂ ਤੁਹਾਨੂੰ ਦੱਸਾਂ, 32 ਬੋਰ ਦੀ ਗੱਲ ਹੋਈ, ਮੇਰੇ ਨਾਨੇ ਦਾ ਲਾਇਸੈਂਸ ਬਣਿਆ 32 ਬੋਰ ਦਾ, ਠੀਕ ਆ?
ਸਹੀ।
ਉਹਨਾਂ ਕੋਲ 32 ਬੋਰ ਕਿਹਨੂੰ ਕਿਹਾ ਜਾਂਦਾ ਭਲਾ? 32 ਬੋਰ ਹੁੰਦਾ ਜਿਹਦੇ 'ਚ ਗਰਾਰੀ ਨਹੀਂ ਹੁੰਦੀ ਪਿਸਤੌਲ 'ਚ, ਇੰਝ ਸੰਜੇ ਦੱਤ ਚਲਾਉਂਦਾ ਹੁੰਦਾ ਸੀ ਇੱਕ ਟਾਈਮ ਦੇ ਵਿੱਚ, ਹਾਂ, ਉਹਨੂੰ 32 ਬੋਰ ਕਿਹਾ ਜਾਂਦਾ ਵਾ ਤੇ ਉਹ ਸਾਡੇ ਨਾਨੇ
ਉਹ ਤੇ ਉਹ ਬੰਦ ਉਹ ਤੇ ਉਹ ਫਿਲਮਾਂ ਦੇ ਵਿੱਚ ਇੰਜ ਘੁਮਾ ਕੇ ਚਲਾਉਂਦੇ ਨੇ।
ਪਹਿਲੇ ਪੁਲਿਸ ਵਾਲਿਆਂ ਕੋਲ ਉਹੀ ਹੁੰਦਾ ਸੀਗਾ, ਹੁਣ ਆ ਗਿਆ
ਦਾ ਬਣਿਆ ਹੁੰਦਾ ਸੀ।
ਹੁਣ ਤੇ ਕੇ ਕੀ ਨਾਮ
32 ਬੋਰ ਹੁਣ ਦਿੱਤਾ ਵਾ
ਹੁਣ ਤੇ 9mm
47 M
9 mm ਤੇ ਪਤਾ ਨਹੀਂ ਕਿਹੜੇ ਕਿਹੜੇ
ਜ਼ਗਾਨਾ ਤੇ ਇਹ ਉਹ ਚੱਲ ਪਿਆ।
ਮਿੰਨੀ।
ਹੋਰ ਮਿਨੀ।
ਤੇ ਉਹਨਾਂ ਨੇ ਗੱਲ ਅੱਛੇ ਵਧੀਆ ਕੀਤੀ ਉਹਨਾਂ ਨੇ ਕਿ ਜੱਟ ਦੀ ਅਕਲ, ਵੇਚ ਕੇ ਜ਼ਮੀਨਾਂ ਲੈ ਲਈ ਰਾਈਫਲ, ਠੀਕ ਹੈ ਨਾ?
ਹਾਂ,
ਕਿਉਂਕਿ ਜੱਟ ਥੋੜੇ ਅਥਰੇ ਸੁਭਾਅ ਦੇ ਹੁੰਦੇ ਨੇ ਨਾ, ਕਿਸੇ ਦੀ ਬਰਦਾਸ਼ਤ ਤੇ ਆਪਣੇ ਚ ਹੈ ਹੀ ਨਹੀਂ, ਠੀਕ ਹੈ?
ਨਹੀਂ ਜੀ।
ਸਾਨੂੰ ਕੋਈ ਓਏ ਕਰਕੇ ਲੰਘੇ ਕਿਵੇਂ, ਠੀਕ ਹੈ ਨਾ? ਤੇ ਉਹ ਪੈਰਾਂ ਤੇ ਨਹੀਂ ਜਾਂਦਾ। ਤੇ ਇਹ ਮਿਸਾਲਾਂ ਬੜੀਆਂ ਨੇ ਸੱਚ ਤੇ, ਉਹ ਜਿਹੜੀਆਂ ਹਜੇ ਤੱਕ ਕਾਇਮ ਨੇ। ਬਾਕੀ ਸਿੰਗਰ ਸੀਗੇ ਭਾਜੀ, ਲਵ you ਹੋ ਗਿਆ ਤੁਹਾਨੂੰ।
ਸਿੰਗਰ ਉਹ ਵੈਸੇ ਹੀ ਕਮਾਲ ਦੇ ਨੇ, ਜੋ ਵੀ ਗਾ ਲੈਣ ਉਹ ਕਮਾਲ ਦਾ ਹੀ ਹੁੰਦਾ ਹੈ।
ਹਾਂ, ਕਮਾਲ ਦਾ, ਕਮਾਲ ਦਾ। ਮੈਂ ਤੇ ਇਸ ਲਈ ਕਿਹਾ
ਅੱਛਾ, ਇਹ ਕਾਲਜ ਦੌਰ ਦੇ ਵਿੱਚ ਵੀ ਨਾ ਗਾਣਾ, ਮਤਲਬ ਕਿ ਜਿਵੇਂ ਹੁੰਦਾ ਕਾਲਜ ਦੇ ਵਿੱਚ ਵੀ ਗਾਉਂਦਾ ਹੁੰਦਾ ਸੀਗਾ। ਇਹਦਾ ਜਿਹੜਾ ਨਾਮ ਹੈ ਨਾ ਬਾਵਾ, ਇਹ ਉੱਥੋਂ ਪਿਆ।
ਇਹ ਕਾਲਜ ਲਾਈਫ ਦੇ ਵਿੱਚੋਂ
ਇਹ ਪਹਿਲੇ ਦਾ ਨਾਮ ਕੋਈ ਹੋਰ ਸੀ?
ਵੈਸੇ ਲੋਕ ਜਿਹੜੇ ਨਾ ਇਹਨੂੰ ਪਿਆਰ ਨਾਲ ਬਾਵਾ ਬਾਵਾ ਕਹਿਣ ਲੱਗ ਗਏ ਸੀਗੇ।
ਅੱਛਾ, ਜਿਵੇਂ ਕੋਈ ਜ਼ਾਤ ਤੋਂ ਅਕਸਰ ਕਹਿੰਦੇ, ਜਿਵੇਂ ਆਪਾਂ ਰੰਧਾਵਾ ਸਾਹਿਬ ਕਹਿੰਦੇ ਹਾਂ ਪਿਆਰ ਦੇ ਨਾਲ।
ਰਣਜੀਤ, ਹਾਂ ਹਾਂ, ਜਿਵੇਂ ਹੁਣ ਆਪਾਂ ਇਮਰਾਨ ਨੂੰ ਅਸੀਂ ਰੰਧਾਵਾ ਸਾਹਿਬ
ਉਹਨਾਂ ਨੇ ਫਿਰ
ਅਸਲ ਨਾਮ ਇਮਰਾਨ ਹੈ, ਆਪਾਂ ਰੰਧਾਵਾ ਸਾਹਿਬ
ਕਹਿੰਦੇ ਆ, ਹਾਂ,
ਰਣਜੀਤ ਦੇ ਨਾਲ ਬਾਵਾ ਲਾ ਲਿਆ,
ਕਹਿੰਦੇ ਹਾਂ।
ਉਹਨਾਂ ਫਿਰ ਰਣਜੀਤ ਬਾਵਾ ਕਰ ਦਿੱਤਾ।
ਰਣਜੀਤ ਬਾਵਾ।
ਰਣਜੀਤ ਬਾਵਾ ਹੋ ਗਿਆ, ਯਾਨੀ ਕਿ
ਮਤਲਬ ਕਿ ਜਿਹੜੇ ਕਾਲਜ ਦੇ ਫਰੈਂਡ ਸੀ ਨਾ, ਉਹ ਇਹਨੂੰ ਮੋਸਟਲੀ ਜਦੋਂ ਪਿਆਰ ਨਾਲ ਬਾਵਾ ਕਹਿੰਦੇ
ਪਿਆਰ ਦੇ ਨਾਲ ਕਹਿੰਦੇ ਹੋਣੇ
ਲੋਕਾਂ ਦੇ ਪਿਆਰ ਨੂੰ ਉਹਨਾਂ ਨੇ ਆਪਣੇ ਨਾਂ ਦੇ ਨਾਲ ਲਾ ਲਿਆ,
ਹੁੰਦੇ ਨਾਲ ਜੋੜ ਦਿੱਤਾ,
ਨਾਲ ਲਾ
ਇਹ ਬੜੀ ਵੱਡੀ ਗੱਲ ਹੁੰਦੀ ਹੈ।
ਠੀਕ ਹੈ ਨਾ, ਕਿ ਜਿਹੜਾ ਲੋਕਾਂ ਦਾ ਦਿੱਤਾ ਪਿਆਰ ਆ ਨਾ, ਪਿਆਰ ਦੇ ਨਾਲ ਨਾਮ ਦਿੱਤਾ ਗਿਆ, ਸੋ ਉਹਨਾਂ ਨੇ ਉਹਨੂੰ ਆਪਣੇ
ਬਿਲਕੁਲ ਬਿਲਕੁਲ
ਨਾਮ ਦੇ ਨਾਲ ਜੋੜ ਲਿਆ।
ਨਾਮ ਦੇ ਨਾਲ ਜੋੜ ਲਿਆ, ਠੀਕ ਹੈ ਨਾ।
ਨਾਲ ਜੋੜ ਦਿੱਤਾ।
ਇਹ ਬੜੀ ਅੱਛੀ ਗੱਲ ਹੈ ਯਾਰ। ਬਾਕੀ Song ਸੁਣ ਕੇ ਬੜਾ ਵਧੀਆ ਲੱਗਿਆ ਔਰ ਹਕੀਕਤ ਇਹ ਹੈ ਕਿ ਜੱਟਾਂ 'ਚ ਅਕਲ ਪੂਰੀ ਸੂਰੀ ਹੁੰਦੀ ਹੈ, ਇਹਦੇ 'ਚ ਕੋਈ ਡਾਊਟ ਨਹੀਂ ਆ।
ਬਿਲਕੁਲ।
ਇਹਦੇ ਕੋਈ ਸ਼ੱਕ ਕੋਈ ਨਹੀਂ ਗਾ।
ਮਿਸਾਲ ਸਾਡੇ ਸਾਹਮਣੇ ਹੈ, ਇਹਦੇ 'ਚ ਕੋਈ ਸ਼ੱਕ ਹੈ ਹੀ ਨਹੀਂ ਆ।
ਆ ਬਿਲਕੁਲ। ਆ ਨਾਲੇ ਆਪਣੀ
ਮਿਸਾਲ ਸਾਡੇ ਨਾਲ ਬੈਠੀ ਟੈਨਸ਼ਨ ਨਹੀਂ ਲੈਣੀ ਤੁਸੀਂ, ਕੀ ਨਾਮ ਹੈ
ਹੈ
ਬੜੀ ਮਸ਼ਹੂਰ ਕਹਾਵਤ ਹੈ ਕਿ 12 ਵਜੇ ਤੋਂ ਬਾਅਦ ਜੱਟਾਂ ਦੀ ਅਕਲ ਖਤਮ ਹੋ ਜਾਂਦੀ ਹੈ। ਇਦਾਂ ਹੀ ਆ।
ਨਹੀਂ ਨਹੀਂ, ਕੋਈ ਇਹਦੇ 'ਚ ਮਸ਼ਹੂਰ ਨਹੀਂ।
ਨਹੀਂ ਨਹੀਂ ਨਹੀਂ, ਉਹ 12 ਵਜੇ ਵਾਲੀ ਗੱਲ ਜਿਹੜੀ ਹੈ ਨਾ, ਵੈਸੇ ਤੁਹਾਨੂੰ ਹਕੀਕਤ ਹੀ ਨਹੀਂ ਪਤਾ। ਅਸਲ 12 ਵਜੇ, 12 ਵਜੇ ਵਾਲੀ ਹਕੀਕਤ ਜਿਹੜੀ ਮੈਂ ਤੈਨੂੰ ਵੀਡੀਓ ਵਿਖਾਵਾਂਗਾ, ਇਹ 12 ਵਜੇ ਵਾਲੀ ਹਕੀਕਤ ਦੀ ਫਿਰ ਤੈਨੂੰ ਪਤਾ ਲੱਗੇਗਾ।
ਇਹ ਤਾਂ ਪਤਾ ਹੀ ਨਹੀਂ ਹੈਗਾ ਕਿ ਨਾਮ। ਉਹ ਆਪਾਂ ਇੱਕ ਵੀਡੀਓ ਵੇਖਾਂਗੇ, ਮੈਂ ਦੱਸਾਂ ਸਾਰੇ ਤੁਹਾਨੂੰ ਦੱਸਾਂ, ਹਾਂ ਪਤਾ ਚੱਲ ਜਾਏਗਾ ਕਿ ਨਾਮ ਹੈ
ਲੇਕਿਨ ਮੈਂ ਤੇਰੀ ਥੋੜੀ ਜਿਹੀ ਇਨਫੋਰਮੇਸ਼ਨ ਵਾਸਤੇ ਦੇ ਦੇਵਾਂ ਕਿ ਇਹਦੇ ਵਿੱਚ 12 ਵਜੇ ਜਿਹੜਾ ਹੈ ਨਾ, ਇਹ ਤਾਂ ਕਰਕੇ ਕਿਹਾ ਜਾਂਦਾ ਸੀਗਾ ਕਿ ਜੱਟ ਜਿਹੜੇ ਸੀ ਨਾ, ਉਹ ਇੱਜ਼ਤਾਂ ਦੀ ਹਿਫਾਜ਼ਤ ਕਰਦੇ ਸੀ।
ਇਹ ਜਿਹੜੀ ਗੱਲ ਤੁਸੀਂ ਕੀਤੀ ਆ ਨਾ,
12 ਵਜੇ ਬਾਹਰ ਨਿਕਲਦੇ ਦਾ ਕੀ ਨਾਮ ਹੈ ਉਹਨਾਂ ਬਚਾਉਣ ਲਈ।
ਬਿਲਕੁਲ ਬਿਲਕੁਲ,
ਰਾਤ ਨੂੰ ਵੀ ਜਾਗਦੇ ਸੀ ਨਾ ਜਦੋਂ 12 ਵਜੇ ਤੋਂ ਬਾਅਦ, ਤੇ ਔਰਤਾਂ ਦੀ ਹਿਫਾਜ਼ਤ ਕਰਦੇ ਹੁੰਦੇ ਸੀਗੇ।
ਇਹ
ਹਾਂ,
ਬਿਲਕੁਲ,
ਇਸ ਵਜ੍ਹਾ ਤੋਂ ਇਹਨਾਂ ਨੂੰ 12 ਵਜੇ ਦਾ ਲਕਬ ਮਿਲਿਆ।
ਕਿਉਂਕਿ ਅਗਰ ਆਪਾਂ ਪੁਰਾਣੇ ਟਾਈਮ 'ਚ ਚਲੇ ਜਾਂਦੇ ਆ ਨਾ, ਉਦੋਂ ਕੀ ਹੁੰਦਾ ਸੀ ਕਿ ਅੱਧੀ ਰਾਤਾਂ ਨੂੰ ਲੋਕ ਆਉਂਦੇ ਸੀ, ਲੋਕਾਂ ਦੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦੇ ਸੀਗੇ, ਠੀਕ ਹੈ ਨਾ।
ਇਹ ਮੈਂ ਤੁਹਾਨੂੰ ਇੱਕ ਵੀਡੀਓ ਹੈਗੀ ਪੂਰੀ, ਠੀਕ ਹੈ। ਹਾਂ,
ਤੇ ਕੀ ਉਹਨਾਂ ਨੇ ਕੀ ਸੋਚਿਆ ਫਿਰ, ਉਹਨਾਂ ਨੇ ਰਖਵਾਲੀ ਕਰਨਾ ਸ਼ੁਰੂ ਕਰਤੀ।
ਜੱਟਾਂ ਨੇ ਕੀ ਨਾਮ ਹੈ 12।
ਜੱਟ ਸਾਡੇ ਸਿੱਖ ਵੀਰਿਆਂ ਨੇ ਉੱਥੇ ਕੀ ਕੀਤਾ, ਉਹਨਾਂ ਨੇ ਪਹਿਰੇ ਲਾਣੇ ਸ਼ੁਰੂ ਕਰਤੇ। ਰਾਤ 11 12 ਵਜੇ, 12 ਵਜੇ ਤੋਂ ਬਾਅਦ ਪਹਿਰੇ ਦੇਣ ਲੱਗ ਗਏ ਕਿ ਕਿਸੇ ਦੀ ਕੋਈ ਧੀ ਭੈਣ ਨੂੰ ਕੋਈ ਚੁੱਕ ਕੇ ਨਾ ਲੈ ਜਾਵੇ।
ਹਾਂ,
ਪੁਰਾਣੇ ਟਾਈਮ ਦੇ ਵਿੱਚ ਇਹੀ ਚੀਜ਼ ਹੁੰਦੀ ਸੀਗੀ।
ਬਿਲਕੁਲ।
ਸੋ ਉਹਨਾਂ ਨੇ ਹਿਫਾਜ਼ਤ ਦੇ ਟਾਈਮ ਨੂੰ 12 ਵਜੇ ਕਿ ਹਿਫਾਜ਼ਤ ਦਾ ਟਾਈਮ ਬਣਾ ਲਿਆ, ਕਿਸੇ ਧੀ ਭੈਣ ਨੂੰ ਕੋਈ ਕਿਸੇ ਨਾਲ ਜ਼ਿਆਦਤੀ ਨਾ ਹੋ ਸਕੇ।
ਤੇ ਜਿਵੇਂ ਹੁਣ ਅੱਗੋਂ ਦੌਰ ਚੇਂਜ ਹੋਇਆ, ਫਿਰ ਇਸ ਵਜ੍ਹਾ ਤੋਂ ਜਿਹੜੇ ਨੇ ਨਾ ਆਪਣੇ ਮੁਖਾਲਫੀਨ ਨੇ, ਉਹਨਾਂ ਨੇ ਪੁੱਠਾ ਜਿਹੜਾ ਨਾ
ਇਹ ਸੀਗੀ ਉਹ ਗੱਲ।
ਜਿਵੇਂ
ਕਰ ਦਿੱਤਾ।
ਉਹ ਯਾਰ ਉਹ ਗੱਲ ਅਸੀਂ
ਹੋਰ ਜ਼ਾਤਾਂ ਨੇ ਕੀ ਕਹਿ ਦਿੱਤਾ ਕਿ
ਹਾਂ,
ਅਕਸਰ ਏਦਾਂ ਛੇੜਦੇ
ਨਾਮ, ਹਾਂ
ਮੈਂ ਤੁਹਾਨੂੰ
ਆ 12।
ਅਕਸਰ ਛੇੜਦੇ ਨੇ ਨਾ
ਹਾਂਜੀ।
ਛੇੜ ਵਾਲੀ ਕੋਈ ਗੱਲ ਨਹੀਂ ਹੈ, ਪ੍ਰਾਊਡਲੀ ਗੱਲ ਆ।
ਉਹਨਾਂ ਨੂੰ,
ਹਾਂ, ਇਹਨਾਂ ਦੀ ਗੱਲ ਸੁਣਾਣੀ ਹੈ।
ਇਹ ਜਿਹੜੇ ਤੈਨੂੰ ਛੇੜਦੇ ਨੇ ਨਾ, ਮੈਂ ਤੈਨੂੰ ਵੀਡੀਓ ਦਵਾਂਗਾ, ਉਹ ਵੀਡੀਓ ਉਹਨਾਂ ਨੂੰ ਸੁਣਾਈ, ਉਹਨਾਂ ਦੀ ਅਕਲ 'ਚ ਪਏਗੀ।
ਹਾਂ, ਇਹ ਪ੍ਰਾਊਡਲੀ ਗੱਲ ਆ। ਆਪਾਂ ਪਹਿਲੇ ਵੀ ਕਈ ਵਾਰੀ ਗੱਲ ਕਰ ਚੁੱਕੇ ਆ ਕਿ ਸਿੱਖਾਂ ਦੀ, ਸਾਡੇ ਪੰਜਾਬੀ ਵੀਰਾਂ ਦੀ ਜਿਹੜੀ ਚੜ੍ਹਾਈ ਆ ਨਾ, ਉੱਥੇ ਬਰਦਾਸ਼ਤ ਨਹੀਂ ਆ ਲੋਕਾਂ ਕੋਲੋਂ।
ਹਾਂ।
ਉਹ ਕਿਤੇ ਨਾ ਕਿਤੋਂ ਜਿਹੜਾ ਨਾ ਕਿਤੋਂ ਨਾ ਕਿਤੋਂ ਅਟੈਕ ਕਰਨ ਦੀ ਕੋਸ਼ਿਸ਼ ਦੇ ਵਿੱਚ ਰਹਿੰਦੇ ਨੇ, ਲੇਕਿਨ ਉਹ ਗੁਰੂ ਦੀ ਸਿੱਖ ਨੇ, ਉਹ ਚੜ੍ਹਦੀ ਕਲਾ 'ਚ ਨੇ, ਉਹ ਚੜ੍ਹਦੀ ਕਲਾ 'ਚ ਹੀ ਰਹਿਣਾ ਹੈ ਉਹਨਾਂ ਨੇ, ਠੀਕ ਹੈ।
ਬਿਲਕੁਲ।
ਬਾਕੀ ਇਹ ਸੀਗੀ ਜੀ ਅੱਜ ਦੀ ਵੀਡੀਓ, ਜਿਹੜਾ ਕਿ ਵੇਖ ਕੇ ਬੜਾ ਮਜ਼ਾ ਆਇਆ ਰਣਜੀਤ ਭਾਜੀ ਨੂੰ ਲਾਈਵ, ਉਹ ਵੀ I think live function ਕਰ ਰਹੇ ਸੀ ਕਿਤੇ, ਤੇ ਵੇਖ ਕੇ ਸਵਾਦ ਆਇਆ।
ਹੂੰ।
ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ, ਉਨੀ ਦੇਰ ਵਾਸਤੇ ਅੱਲਾ ਹਾਫਿਜ਼।